ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਬਣਾਉਣ ਲੱਗੇ ਸੀ ਮੂਲੀ ਦੇ ਪਰੌਂਠੇ। ਇਹਦੇ ਵਾਸਤੇ ਆਪਾਂ ਦੋ ਢਾਈ ਮੂਲੀਆਂ ਹਨਾ ਕੱਦੂ ਬਿੱਲੀ ਮੂਲੀਆਂ ਬਿੱਲੀ ਕਸ ਕੀਤੀਆਂ ਹੋਈਆਂ ਕੱਦੂਕਸ, ਤੇ ਕੁਛ ਆਪਾਂ ਇਹਦੇ ਵਿੱਚ ਮੇਥੀ ਧਨੀਆ ਜਿਹੜਾ ਉਹ ਚੀਰਿਆ ਹੋਇਆ ਵਾ। ਤੇ ਹੁਣ ਆਪਾਂ ਥੋੜ੍ਹਾ ਜਿਹਾ ਨਮਕ ਪਾ ਕੇ ਇਹਦਾ ਸਾਰੇ ਦਾ ਪਾਣੀ ਜਿਹੜਾ ਆਪਾਂ ਅਲੱਗ ਕਰ ਲਾਂਗੇ, ਨਿਚੋੜ ਲਾਂਗੇ ਯਾਨੀ ਕਿ, ਤੇ ਫਿਰ ਆਪਾਂ ਬਣਾਉਂਦੇ ਹਾਂ ਮੂਲੀ ਦੇ ਪਰੌਂਠੇ। ਇੰਨਾ ਕੁ ਆਪਾਂ ਨਮਕ ਪਾ ਲਿਆ ਵਾ ਚਮਚ ਕੁ, ਇਹਦੇ ਨਾਲ ਜਿਹੜਾ ਪਾਣੀ ਹੁੰਦਾ ਐਕਸਟਰਾ ਉਹ ਸਾਰਾ ਨਿਕਲ ਜਾਂਦਾ ਵਾ। 2 ਕੁ ਮਿੰਟ ਲਈ ਆਪਾਂ ਇਹਨੂੰ ਇੱਦਾਂ ਮਿਕਸ ਕਰਕੇ ਛੱਡ ਦੇਵਾਂਗੇ ਤੇ ਜਿਹੜਾ ਜਿੰਨਾ ਵੀ ਪਾਣੀ ਹੋਇਆ ਨਿਕਲਣ ਵਾਲਾ ਉਹ ਸਾਰਾ ਜਿਹੜਾ ਯਾਨੀ ਕਿ ਨਿਕਲ ਜਾਏਗਾ, ਫਿਰ ਆਪਾਂ ਨਿਚੋੜ ਲਾਂਗੇ। ਲਓ ਜੀ, 2 ਤੋਂ 3 ਮਿੰਟ ਹੋ ਚੁੱਕੇ ਆ ਤੇ ਪਾਣੀ ਤੁਸੀਂ ਵੇਖ ਸਕਦੇ ਹੋ ਹਨਾ। ਤੇ ਹੁਣ ਇਹਨੂੰ ਆਪਾਂ ਜਿਹੜਾ ਨਿਚੋੜ ਲੈਂਦੇ ਹਾਂ। ਲਓ ਜੀ, ਤੁਸੀਂ ਵੇਖ ਸਕਦੇ ਹੋ ਸਾਡੀਆਂ ਮੂਲੀਆਂ ਕਿੰਨੀਆਂ ਸੀ ਤੇ ਕਿੰਨੀਆਂ ਰਹਿ ਗਈਆਂ ਤੇ ਕਿੰਨਾ ਪਾਣੀ ਵਿੱਚੋਂ ਨਿਕਲਿਆ ਵਾ। ਹੁਣ ਇਹ ਪੂਰੀ ਤਰ੍ਹਾਂ ਇਹ ਨੁੱਚੜ ਚੁੱਕੀਆਂ, ਪਰ ਹਜੇ ਵੀ ਥੋੜ੍ਹਾ ਥੋੜ੍ਹਾ ਪਾਣੀ ਜਿਹੜਾ ਨਿਕਲਦਾ ਹੀ ਪਿਆ ਹੈ। ਜਿਹੜਾ ਲੂਣ ਮਿਰਚ ਬਾਕੀ ਦਾ ਉਹ ਪਾ ਲੈਂਦੇ। ਘੰਟਾ ਹੋ ਗਿਆ ਤੈਨੂੰ। ਲਓ ਜੀ, ਪਹਿਲਾਂ ਆਪਾਂ ਪਾਵਾਂਗੇ ਅਜਵਾਇਨ, ਅਜਵਾਇਨ ਪਾਵਾਂਗੇ ਹੁਣ ਆਪਾਂ। ਹੁਣ ਆਪਾਂ ਪਾਵਾਂਗੇ ਲਾਲ ਮਿਰਚ, ਹੁਣ ਪਾਵਾਂਗੇ ਲੂਣ, ਕੁਛ ਪਹਿਲਾਂ ਪਾਇਆ ਹੋਇਆ ਆਪਾਂ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਾਂਗੇ। ਹੁਣ ਆਪਾਂ ਥੋੜ੍ਹੀ ਜਿਹੀ ਕਸੂਰੀ ਮੇਥੀ ਵੀ ਪਾਵਾਂਗੇ। ਜੇਕਰ ਤੁਹਾਨੂੰ ਵਧੀਆ ਲੱਗਦਾ ਤਾਂ ਤੁਸੀਂ ਥੋੜ੍ਹੀ ਜਿਹੀ ਹਲਦੀ ਵੀ ਪਾ ਸਕਦੇ ਹੋ ਹਨਾ ਫਲੇਵਰ ਵਾਸਤੇ। ਜੇਕਰ ਤੁਹਾਨੂੰ ਵਧੀਆ ਲੱਗਦਾ ਤਾਂ ਹਲਦੀ ਤੁਸੀਂ ਪਾ ਸਕਦੇ ਹੋ ਕਲਰ ਵਾਸਤੇ, ਫਲੇਵਰ ਵੀ ਵੈਸੇ ਆਉਂਦਾ ਹੁੰਦਾ ਵਿੱਚ। ਤੇ ਹੁਣ ਇਹਨੂੰ ਆਪਾਂ ਮਿਕਸ ਕਰਕੇ ਹੁਣ ਬਣਾਉਂਦੇ ਆਪਾਂ ਪਰੌਂਠੇ। ਲਓ ਜੀ, ਆਪਾਂ ਇਸ ਤਰੀਕੇ ਦੇ 2 ਫੁਲਕੇ ਵੇਲ ਲਏ ਹੋਏ ਆ ਤੇ ਹੁਣ ਆਪਾਂ ਇਹਨੂੰ ਪਹਿਲਾਂ ਲਾਵਾਂਗੇ ਘਿਓ, ਦੇਸੀ ਘਿਓ ਲਾ ਲਾਂਗੇ ਨੀਚੇ। ਇਹ ਆਪਾਂ ਦੋ ਤਰੀਕੇ ਨਾਲ ਬਣਾ ਲਈਦੀਆਂ, ਇੱਕ ਇੱਕ ਪੇੜਾ ਕਰਕੇ ਉਹਦੇ ਵਿੱਚ ਲਾ ਕੇ ਵੀ, ਤੇ ਇੱਕ ਆਪਾਂ ਇੱਦਾਂ ਬਣਾ ਲਈਦੀਆਂ।
ਇਹਨੂੰ ਕਿਨਾਰੀਆਂ ਤੋਂ ਆਪਾਂ ਨੱਪ ਲੈਣਾ ਹੁੰਦਾ ਵਾ, ਤਾਂ ਕਿ ਆਪਣਾ ਜਿਹੜਾ ਵਾ ਇਹ ਮਿਸ਼ਰਣ ਵਗੈਰਾ ਜਿਹੜਾ ਬਾਹਰ ਨਾ ਨਿਕਲੇ। ਇਸੇ ਤਰੀਕੇ ਆਪਾਂ ਹੱਥ ਨਾਲ ਹੀ ਨੱਪ ਨੱਪ ਕੇ ਬਣਾ ਲੈਣੀ। ਜੇ ਤੁਸੀਂ ਵੇਲਣੇ ਨਾਲ ਵੇਲਣੇ ਚਾਹੁੰਦੇ ਤਾਂ ਉਹਦੇ ਨਾਲ ਵੇਲ ਸਕਦੇ ਹੋ, ਵੈਸੇ ਤਾਂ ਜ਼ਰੂਰਤ ਨਹੀਂ ਹੁੰਦੀ। ਇੱਦਾਂ ਹੀ ਬਣ ਜਾਣਾ। ਪੂਰੀ ਪ੍ਰੋਪਰ ਆਪਣੀ ਰੋਟੀ ਫੁਲਕਾ ਬਣ ਚੁੱਕਿਆ ਵਾ। ਪਾੜਦੀ ਵੀ ਨਹੀਂ ਆ, ਬਿਲਕੁਲ ਐਨ ਵਧੀਆ ਬਣਦੀ ਆ। ਹੁਣ ਆਪਾਂ ਇਹਦਾ ਪਾਸਾ ਪਲਟ ਕੇ ਇਹਨੂੰ ਉੱਪਰੋਂ ਘਿਓ ਲਗਾ ਕੇ ਤੇ ਦੂਸਰੀ ਸਾਈਡ ਇਹਦੀ ਆਪਾਂ ਜਿਹੜੀ ਉਹ ਕਰ ਲਵਾਂਗੇ। ਲਓ ਜੀ, ਆਪਣਾ ਇੱਕ ਪਰਾਂਠਾ ਤਾਂ ਬਣ ਗਿਆ ਵਾ, ਹੋ ਗਿਆ ਰੈਡੀ। ਤੇ ਹੁਣ ਦੂਜਾ ਆਪਾਂ ਦੂਜੇ ਤਰੀਕੇ ਨਾਲ ਬਣਾਉਂਦੇ ਹਾਂ। ਇਹਦੇ ਵਾਸਤੇ ਆਪਾਂ ਇੱਕ ਥੋੜ੍ਹਾ ਜਿਹਾ ਭਾਰਾ ਪੇੜਾ ਕਰਕੇ ਇੱਦਾਂ ਥੋੜ੍ਹੀ ਵੱਡੀ ਚੂਨ ਕਰ ਲੈਣੀ, ਚੂੰਡ ਤੁਸੀਂ ਜੋ ਵੀ ਬੋਲਦੇ ਹੋ ਨਾ, ਮੈਂ ਤਾਂ ਚੂਨ ਹੀ ਕਹਿੰਦੀ ਹੁੰਦੀ। ਤੇ ਹੁਣ ਇਹਦੇ ਵਿੱਚ ਆਪਾਂ ਜਿੰਨਾ ਵੀ ਤੁਸੀਂ ਇਹ ਮੂਲੀ ਦਾ ਪਾਉਣਾ ਚਾਹੁੰਦੇ ਹੋ ਮਟੀਰੀਅਲ, ਓਨਾ ਪਾ ਕੇ ਇਹਨੂੰ ਇਸ ਤਰੀਕੇ ਨਾਲ ਬੰਦ ਕਰ ਲੈਣਾ। ਇੱਦਾਂ ਵੀ ਵੈਸੇ ਵਧੀਆ ਬਣ ਜਾਂਦੀ ਹੈ। ਬਾਕੀ ਤੁਹਾਨੂੰ ਜਿਹੜਾ ਤਰੀਕਾ ਸੌਖਾ ਲੱਗਦਾ, ਤੁਸੀਂ ਉਹੀ ਅਪਣਾ ਸਕਦੇ ਹੋ।
ਲਓ ਜੀ, ਹੁਣ ਆਪਾਂ ਇਹਨੂੰ ਘਿਓ ਲਾਇਆ ਹੋਇਆ, ਪਾਸਾ ਬਦਲਾਂਗੇ। ਲਓ ਜੀ, ਇਹ ਵੀ ਆਪਣਾ ਪਰੌਠਾ ਬਣ ਕੇ ਹੋ ਗਿਆ ਰੈਡੀ। ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿਹੜਾ ਤਰੀਕਾ ਜ਼ਿਆਦਾ ਵਧੀਆ ਲੱਗਾ ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਹੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।